ਫਤੇਗੜ ਚੂੜੀਆਂ ਡੇਰਾ ਰੋਡ ਪਿੰਡ ਦਾਦੂ ਜੋਧਾ ਸਾਹਮਣੇ ਛੱਜੀਆਂ ਖੁਰਦਪੋੜ ਉੱਪਰ ਹੋਏ ਸੜਕ ਹਾਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ ਜਦਕਿ ਇਸ ਵਿੱਚ ਇੱਕ ਸਰਕਾਰੀ ਅਧਿਆਪਕ ਸਮੇਤ ਦੋ ਵਿਅਕਤੀ ਗੰਭੀਰ ਤੌਰ ਤੇ ਸੱਖਮੀ ਹੋਏ ਨੇ ਜਾਣਕਾਰੀ ਦੇ ਅਨੁਸਾਰ ਸਰਕਾਰੀ ਅਧਿਆਪਕ ਸਰਿੰਦਰਪਾਲ ਸਿੰਘ ਹਰ ਰੋਜ਼ ਦੀ ਤਰ੍ਹਾਂ ਫਤੇਗੜ ਚੂੜੀਆਂ ਤੋਂ ਪਿੰਡ ਡੋਗਰ ਨੂੰ ਡਿਊਟੀ ਉੱਤੇ ਜਾ ਰਿਹਾ ਸੀ ਅਤੇ ਜਦੋਂ ਉਹ ਦਾਦੂ ਜੋਧਾ ਨੇੜੇ ਪਹੁੰਚਿਆ ਤਾਂ ਉਥੋਂ ਕਾਰ ਦੇ ਅੱਗੇ ਦੋ ਨੌਜਵਾਨ ਮੋਟਰਸਾਈਕਲ ਸਵਾਰ ਅੱਗੇ ਦੀ ਆ ਰਹੇ ਸੀ ਜਿਨ੍ਹਾਂ ਦੀ ਕਾਰ ਦੇ ਨਾਲ ਭਿਆਨਕ ਟੱਕਰ ਹੋ ਗਈ ਤੇ ਇਸ ਦੇ ਵਿੱਚ ਮਨਪ੍ਰੀਤ ਸਿੰਘ ਦੀ ਮੌਕੇ ਉੱਤੇ ਹੀ ਮੌਤ ਹੋ ਗਈ ਜਦਕਿ ਅਧਿਆਪਕ ਸੁਰਿੰਦਰਪਾਲ ਸਿੰਘ ਅਤੇ ਜਤਿੰਦਰ ਸਿੰਘ ਗੰਭੀਰ ਤੌਰ ਤੇ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿਨ੍ਹਾਂ ਵਿੱਚੋਂ ਮਾਸਟਰ ਸੁਰਿੰਦਰਪਾਲ ਸਿੰਘ ਨੂੰ ਅਮਰitsar ਰਾਇ ਫਰਕ ਕਰ ਦਿੱਤਾ ਗਿਆ ਮ੍ਰਿਤਕ ਮਨਪ੍ਰੀਤ ਸਿੰਘ ਦੀ ਮਾਂ ਤੇ ਪਤਨੀ ਪ੍ਰਭਜੋਤ ਕੌਰ ਅਤੇ ਪਰਿਵਾਰ ਦਾ ਇਸ ਮੌਕੇ ਰੋ ਰੋ ਕੇ ਬੁਰਾ ਹਾਲ ਹੈ ਮ੍ਰਿਤਕ ਦਾ ਦੋ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਉਸ ਦਾ 10 ਮਹੀਨੇ ਦਾ ਇੱਕ ਛੋਟਾ ਲੜਕਾ ਹੈ ਇਸ ਹਾਦਸੇ ਦੀ ਸੂਚਨਾ ਮਿਲਦੇ ਹੀ ਥਾਣਾ ਫਤਿਹਗੜ ਚੂੜੀਆਂ ਤੋਂ ਐਸਆਈ ਸੁਖਦੇਵ ਸਿੰਘ ਮੌਕੇ ਉਤੇ ਪਹੁੰਚ ਗਏ ਅੰਦੇ ਘਟਨਾ ਦਾ ਜਾਇਜ਼ਾ ਲਿਆ ਐਸਆਈ ਸੁਖਦੇਵ ਸਿੰਘ ਨੇ ਕਿਹਾ ਕਿ ਮ੍ਰਿਤਕ ਮਨਪ੍ਰੀਤ ਸਿੰਘ ਪਿੰਡ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਅਨੁਸਾਰ ਫੌਣ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਹ ਮੁੰਡਿਆ ਦਾ ਮਨਪ੍ਰੀਤ ਸਿੰਘ ਵਾ ਇਹ ਅੰਮ੍ਰਿਤਸਰ ਮੈਂ ਇੱਥੇ ਕਰਦਾ ਵਾ ਉਥੇ ਕੰਮ ਕਰਦਾ ਸੀ ਕਿ ਫੈਕਟਰੀ 'ਚ ਲੱਗਾ ਵਾ ਇਹ ਜਾ ਰਿਹਾ ਸੀਗਾ ਇੱਕ ਵੱਡਾ ਨਾਲੇ ਦੇ ਹੋਰ ਸੀਗਾ ਤੇ ਆ ਦਾਦੂ ਜੋਦ ਲੱਗੇ ਮਨੋ ਐਕਸੀਡੈਂਟ ਹੋਇਆ ਵਾ ਪਿੱਛੋਂ ਬਜਟ ਗੱਡੀ ਜ਼ਬਰਦਸਤ ਵੱਜੀ ਆ ਉਹਦੇ ਵੱਜਨ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਡੈੱਡ ਹੋ ਗਈ ਆ ਉਹਨਾਂ ਹੀ ਸਰਕਾਰੀ ਹਸਪੀਟਲ ਇੱਥੇ ਮਨੋ ਲੈ ਕੇ ਆਏ ਆ ਹੁਣ ਅਸੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਰਵਾ ਪਰਚਾ ਮਨੋ ਦਰਜ ਕਰਾਉਨੇ ਆ ਜੋ ਵੀ ਆ ਉਹ ਬੱਚੇ ਨੂੰ ਮਨ ਲੋ ਜਿਹੜੀ ਵੀ ਗੰਧਕ ਉਹਦੀ ਕਾਰਵਾਈ ਆ ਉਹ ਕੀਤੀ ਜਾਏਗੀ ਅੱਜ ਕਿਤੇ 40 ਮਿੰਟ ਤੇ ਇਥੇ ਫਰੇਗੜ ਚੂੜੀਆਂ ਸਰਕਾਰੀ ਹਸਪੀਟਲ ਮੈਂ ਅਮਰਜੰਸੀ ਲੈ ਕੇ ਆਏ ਆ ਕੋਈ ਵੀ ਸਾਨੂੰ ਮੌਕੇ ਤੇ ਅਮਰਜੰਸੀ ਦੇ ਵਿੱਚ ਕੋਈ ਡਾਕਟਰ ਨਹੀਂ ਮਿਲਿਆ ਤੇ ਕਹਿੰਦੇ ਆ ਵੀ ਔਨ ਕਾਲ ਅਸੀਂ ਕਰਾਂਗੇ ਤੇ ਫੇਰ ਮੰਨ ਲਓ ਅਗਲੇ ਬੰਦੇ ਜੋ ਉਹ ਵੀ ਪ੍ਰੋਸੈਸ ਹੋਏਗਾ ਕਿ ਇਹ ਹਸਪੀਟਲ ਮੰਨ ਲਓ ਸਰਕਾਰੀ ਸਾਡਾ ਕਹਾਦਾ ਜੇ ਇੱਥੇ ਮੌਕੇ ਤੇ ਅਮਰਜੈਂਸੀ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੈਗਾ ਤੇ ਫਿਰ ਸਾਨੂੰ ਇਹਦੀ ਕੀ ਇਹਦੀ ਸਹੂਲਤ ਹੈ ਜੀ ਸਾਡਾ ਆਂਦੇ ਔਨ ਕਾਲ ਦੇ ਆ ਔਨ ਕਾਲ ਕਰਾਂਗੇ ਤੇ ਫੇਰ ਡਾਕਟਰ ਆਵੇਗਾ ਫੇਰ ਡਾਕਟਰ ਆਵੇਗਾ ਹਾਂਜੀ ਆ ਗੱਲ ਦੇ ਵੇਖੋ ਮੰਨ ਲਓ ਸਾਡਾ ਛੋਟਾ ਜਿਹਾ ਬੱਚਾ ਮਰੋ ਸਾਈਆਂ 28 ਸਾਲਾਂ ਦਾ ਉਹ ਵਿਚਾਰਾ ਇਦਾਂ ਹੋ ਗਿਆ ਉਰ ਮੜਾ ਮਟਾ ਕੋ ਸਾਹ ਹੁੰਦਾ ਜੇ ਕੋੰਦੋਂ ਕੋਈ ਉਹਨੂੰ ਕੋ ਫਸਟ ਇਅਰ ਮਿਲਦੀ ਕੋਈ ਦਵਾਈ ਬਾਰੂ ਮਿਲਦੀ ਸਿਆ ਕੋ ਸਾਡਾ ਮਾਲੋ ਹੈਲਪ ਹੁੰਦੀ ਪਰ ਜਦੋਂ ਕੋ ਡਾਕਟਰ ਹੀ ਇਥੇ ਮੌਕੇ ਤੇ ਹੈ ਨਹੀਂ ਤੇ ਦੱਸੋ ਆਡੀ ਹੈਲਪ ਕੋਈ ਕੀ ਕਰੇਗਾ ਗੱਲ ਵੀ ਇਹ ਮਾਨਤੀ ਸਹਿਮ ਪਰਿਪੂ ਵਾ ਦਾ ਪਤ ਘੜਾ ਵਾ ਇਸ ਵੇਲੇ ਘਰੋਂ ਕੰਮ ਤੇ ਚਲੇ ਆਈਗਾ ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਹੀ ਕਹਿ ਦੇਣਾ ਜਿਹੜਾ ਕਿ ਛੱਟ ਲੱਗੀ ਜਰੇ ਲੱਕ ਜੇ ਜਿਹੜੀ ਹੋਈ ਤੇ ਫੈਕਚਰ ਆ ਪਸੂਆਂ ਦਾ ਤੇ ਇਹਦੀ ਓਵਰ ਸਪੀਡ ਗੱਡੀ ਆਉਂਦੀ ਓਵਰਟੇਕ ਕਰਦੀ ਗੱਡੀ ਨੇ ਪਗਨ ਹਿੱਟ ਕੀਤਾ ਵਾ ਤੋਂ ਗੱਡੀ ਵੀ ਹਣੀ ਸਪੀਡ ਜੀ ਕੀ ਗੱਡੀ ਵੀ ਪਲਟ ਗਈ ਉਹ ਕੋਈ ਗਵਰਨਮੈਂਟ ਟੀਚਰ ਆ ਲਾਗੇ ਪਿੰਡ ਦਾ ਕਿਹੜਾ ਪਿੰਡ ਦੇ ਪਿੰਗੇ ਦਾ ਲੋਗਣਾ ਪਿੰਡ ਦਾ ਫਰੈਂਚ ਆ ਬੇ ਤੇ ਉਹਨਾਂ ਦੀ ਗੱਡੀ ਟੀਚਰ ਆ ਗਵਰਨਮੈਂਟ ਟੀਚਰ ਆ ਉਹਨਾਂ ਦੀ ਗੱਡੀ ਨੇ ਹਟ ਗਈ ਤਾਂ ਉਹ ਗੱਡੀ ਵੀ ਓਵਰ ਸਪੀਡ ਹੈ ਕਿ ਉਹ ਗੱਡੀ ਪਲਟ ਗਈ ਉਹਨਾਂ ਕੋਲ ਇੱਕ ਤਾਂ ਓਵਰ ਓਵਰਟੇਕ ਕਰਦੇ ਹੀ ਇੱਕ ਓਵਰ ਸਪੀਡ ਹੈਗੀ ਪਲਟ ਗਈ ਗੱਡੀ ਮੌਕੇ ਤੇ ਡੈਥ ਹੋ ਗਈ ਅਹੀਂ ਪਰ ਇਹ ਵੀ ਮੰਗ ਕਰਦੇ ਆ ਕਿ ਸਾਡਾ ਘਰ ਖਾਲੀ ਹੋ ਗਿਆ ਸਾਨੂੰ ਇਨਸਾਫ ਦਿੱਤਾ ਜਾਵੇ ਐਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸਾਨੂੰ ਸੁਤਰਾਣ ਸਿੰਘ ਪਿੰਡ ਘੜਕਿਆਂ ਦੀ ਮੌਤ ਹੋ ਗਈ ਆ ਤੇ ਇੱਕ ਪੇਸ਼ੈਂਟ ਹੈਗਾ सुरेंद्रਪਾਲ ਸਿੰਘ ਇਹਨੂੰ ਰੈਫਰ ਕੀਤਾ ਮਾਸਟਰ ਇੱਕ ਹੋ ਚੱਕੀ ਹਾਂਜੀ ਇੱਕ ਜਿਹੜਾ ਉਹ ਇੱਥੇ ਹੀ ਉਹਦਾ ਇਲਾਜ ਚੱਲਿਆ ਹੋਇਆ ਹਾਂਜੀ ਕਾਰਵਾਈ ਕੀਤੀ ਹੈ ਹਾਂਜੀ ਜਿਹੋ ਬਦਲ ਟਰੀਟਮੈਂਟ ਹੋ ਗਈ ਹੋ ਰਹੀ ਹੈ ਤਾਂ ਦੂਜਾ ਦਾ ਐਕਸੀਡੈਂਟ ਹੋਇਆ ਇੱਕ ਮੋਟਰਸਾਈਕਲ ਦਾ ਕਾਰ ਚ ਹੋਇਆ ਦੋਵਾਂ ਦਾ ਆਪਸ ਵਿੱਚ ਉਹਦੇ ਚ ਇੱਕ ਜਣੇ ਦੀ ਡੈਥ ਹੋਈ ਹੈ ਹੁਣ ਪਤਾ ਲੱਗਾ ਉਹਦਾ ਨਾਮ ਮਨਪ੍ਰੀਤ ਸਿੰਘ ਪਿੰਡ ਘੜਕਿਆਂ ਦਾ ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਆਪਾਂ ਕਾਰਵਾਈ ਹਮ ਚੱਲਿਆਵਾਂਗੇ ਜ਼ਖਮੀ ਤੇ ਕਾਰ ਵਾਲੇ ਨੂੰ ਸੱਟਾਂ ਲੱਗੀਆਂ ਨੇ ਕਾਰ ਪਤਾ ਕਿ ਕਾਫੀ ਨੁਕਸਾਨ ਲੱਗਾ ਬਾਕੀ ਇਹਨਾਂ ਦੀ ਡੈਥ ਹੋਈ ਹੈ ਇਹਨਾਂ ਦੇ ਅਧਾਰ ਤੇ ਜੋ ਬਿਆਨ ਲਗਾਉਂਦੇ ਆਪਾਂ ਕਰਨਗੇ